ਜਵਾਨ ਦੀ ਪਤਨੀ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਹ ਘਟਨਾਕ੍ਰਮ ਉਸ ਵੇਲੇ ਵਾਪਰਦਾ ਹੈ ਜਦੋਂ ਫੌਜੀ ਜਵਾਨ ਦੀ ਪਤਨੀ ਘਰੋਂ ਸੈਰ ਕਰਨ ਦੇ ਲਈ ਨਿਕਲੀ ਸੀ, ਪਰ ਰਸਤੇ ਦੇ ਵਿੱਚ ਕੁੱਤਿਆਂ ਦੇ ਝੁੰਡ ਨੇ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਕਰਕੇ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਉਸ ਦੀ ਮੌਤ ਹੋ ਚੁੱਕੀ ਹੈ। ਤਸਵੀਰ ਤੁਹਾਨੂੰ ਉਸ ਔਰਤ ਦੀ ਦਿਖਾ ਰਹੇ ਹਾਂ ਜਿਹੜੀ ਕਿ ਫੌਜੀ ਜਵਾਨ ਦੀ ਪਤਨੀ ਹੈ, ਆਪਣੇ ਪੇਕੇ ਘਰ ਆਈ ਸੀ ਆਪਣੇ ਮਾਪਿਓ ਨੂੰ ਮਿਲਣ ਅਤੇ ਸਵੇਰੇ ਸੈਰ ਦੇ ਲਈ ਨਿਕਲੀ, ਪਰ ਰਸਤੇ ਦੇ ਵਿੱਚ ਕੁਝ ਹੋਰ ਹੀ ਹੋਇਆ ਕਿ ਉਸ ਦੀ ਜਾਨ ਤੱਕ ਚਲੀ ਗਈ। ਦਰਅਸਲ ਅਵਾਰਾ ਕੁੱਤੇ ਜੋ ਨੇ ਇਸ ਔਰਤ ਦੀ ਮੌਤ ਦਾ ਕਾਰਨ ਬਣੇ ਨੇ। ਸਵੇਰੇ ਪੰਜ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਭੈਣੀ ਮੀਆਂ ਖਾਨ ਦੇ ਅਧੀਨ ਪੈਂਦੇ ਪਿੰਡ ਕਿਸ਼ਨਪੁਰਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੀਐਸਐਫ ਜਵਾਨ ਦੀ ਪਤਨੀ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਦੇ ਲਈ ਗਈ ਸੀ। ਤੜਕਸਾਰ ਜੋ ਹੈ ਅਵਾਰਾ ਕੁੱਤਿਆਂ ਦੇ ਝੁੰਡ ਦੇ ਵੱਲੋਂ ਉਸ ਉੱਤੇ ਹਮਲਾ ਕਰ ਦਿੱਤਾ ਗਿਆ, ਨੋਚ-ਨੋਚ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਸ਼ਮਸ਼ਾਨ ਘਾਟ ਦੇ ਕੋਲ ਜਦੋਂ ਇਹ ਔਰਤ ਪਹੁੰਚਦੀ ਹੈ ਤਾਂ ਉਸ ਵੇਲੇ ਅਵਾਰਾ ਕੁੱਤਿਆਂ ਦੇ ਵੱਲੋਂ ਇਸ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੱਚੀ ਸਾਲਾ ਲੜਕੀ ਜਿਹੜੀ ਹੈ ਪਿੰਡ ਖੋਜਕੀਪੁਰ ਵਿਖੇ ਵਿਆਹੀ ਹੋਈ ਹੈ ਅਤੇ ਇਸ ਦਾ ਪਤੀ ਜੋ ਹੈ ਛੱਤੀਸਗੜ੍ਹ ਦੇ ਵਿੱਚ ਬੀਐਸਐਫ 'ਚ ਨੌਕਰੀ ਕਰਦਾ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਆਪਣੀ ਮਾਂ ਨੂੰ ਪੁਕਾਰ ਰਹੇ ਨੇ, ਪਰ ਹੁਣ ਉਹਨਾਂ ਦੀ ਮਾਂ ਕਦੇ ਵੀ ਵਾਪਿਸ ਨਹੀਂ ਆਏਗੀ, ਕਿਉਂਕਿ ਇਹ ਔਰਤ ਆਪਣੇ ਪਿੱਛੇ ਇੱਕ ਅੱਠ ਸਾਲ ਦਾ ਲੜਕਾ ਅਤੇ ਇੱਕ ਚਾਰ ਸਾਲ ਦਾ ਲੜਕਾ ਪਿੱਛੇ ਛੱਡ ਕੇ ਚਲੀ ਗਈ ਹੈ। ਤਾਂ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਅਵਾਰਾ ਤੇ ਖੁੰਕਾਰ ਕੁੱਤਿਆਂ ਦੇ ਉੱਤੇ ਜੋ ਹੈ ਨਕੇਲ ਕੱਸੀ ਜਾਵੇ, ਤਾਂ ਜੋ ਇਹ ਹੋਰ ਕਿਸੇ ਨੂੰ ਆਪਣਾ ਸ਼ਿਕਾਰ ਨਾ ਬਣਾ ਸਕਣ। ਇਸ ਤਰ੍ਹਾਂ ਦੀਆਂ ਖਬਰਾਂ ਅਕਸਰ ਹੀ ਚਰਚਾ ਦਾ ਵਿਸ਼ਾ ਬਣਦੀਆਂ ਨੇ ਕਿ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਘੁੰਮਦੇ ਹੋਏ ਅਵਾਰਾ ਕੁੱਤੇ ਜਿਹੜੇ ਹੈ ਲੋਕਾਂ ਦੇ ਲਈ ਕਾਲ ਬਣਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਫੌਜੀ ਜਵਾਨ ਦੀ ਪਤਨੀ ਜਿਹੜੀ ਕਿ ਪੇਕੇ ਘਰ ਰਹਿਣ ਦੇ ਲਈ ਗਈ ਸੀ, ਸਵੇਰੇ ਤੜਕਸਾਰ ਸੈਰ ਦੇ ਲਈ ਨਿਕਲਦੀ ਹੈ ਤਾਂ ਅਵਾਰਾ ਕੁੱਤਿਆਂ ਦੇ ਵੱਲੋਂ ਜੋ ਹੈ ਉਸ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਨੋਚ ਨੋਚ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਦੋ ਮਾਸੂਮ ਬੱਚੇ ਆਪਣੀ ਮਾਂ ਨੂੰ ਪੁਕਾਰ ਰਹੇ ਨੇ ਕਿ ਮਾਂ ਆਵੇਗੀ, ਪਰ ਹੁਣ ਉਹਨਾਂ ਦੀ ਮਾਂ ਜਿਹੜੀ ਹੈ ਕਦੇ ਵੀ ਵਾਪਿਸ ਨਹੀਂ ਆਏਗੀ, ਕਿਉਂਕਿ ਅਵਾਰਾ ਕੁੱਤੇ ਜਿਹੜੇ ਹੈ ਕਾਲ ਬਣ ਕੇ ਉਸ ਦੇ ਸਾਹਮਣੇ ਆ ਗਏ ਤੇ ਇਸ ਔਰਤ ਨੂੰ ਨੋਚ-ਨੋਚ ਕੇ ਖਾ ਗਏ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ।
ਜਵਾਨ ਦੀ ਪਤਨੀ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਹ ਘਟਨਾਕ੍ਰਮ ਉਸ ਵੇਲੇ ਵਾਪਰਦਾ ਹੈ ਜਦੋਂ ਫੌਜੀ ਜਵਾਨ ਦੀ ਪਤਨੀ ਘਰੋਂ ਸੈਰ ਕਰਨ ਦੇ ਲਈ ਨਿਕਲੀ ਸੀ, ਪਰ ਰਸਤੇ ਦੇ ਵਿੱਚ ਕੁੱਤਿਆਂ ਦੇ ਝੁੰਡ ਨੇ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਕਰਕੇ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਉਸ ਦੀ ਮੌਤ ਹੋ ਚੁੱਕੀ ਹੈ। ਤਸਵੀਰ ਤੁਹਾਨੂੰ ਉਸ ਔਰਤ ਦੀ ਦਿਖਾ ਰਹੇ ਹਾਂ ਜਿਹੜੀ ਕਿ ਫੌਜੀ ਜਵਾਨ ਦੀ ਪਤਨੀ ਹੈ, ਆਪਣੇ ਪੇਕੇ ਘਰ ਆਈ ਸੀ ਆਪਣੇ ਮਾਪਿਓ ਨੂੰ ਮਿਲਣ ਅਤੇ ਸਵੇਰੇ ਸੈਰ ਦੇ ਲਈ ਨਿਕਲੀ, ਪਰ ਰਸਤੇ ਦੇ ਵਿੱਚ ਕੁਝ ਹੋਰ ਹੀ ਹੋਇਆ ਕਿ ਉਸ ਦੀ ਜਾਨ ਤੱਕ ਚਲੀ ਗਈ। ਦਰਅਸਲ ਅਵਾਰਾ ਕੁੱਤੇ ਜੋ ਨੇ ਇਸ ਔਰਤ ਦੀ ਮੌਤ ਦਾ ਕਾਰਨ ਬਣੇ ਨੇ। ਸਵੇਰੇ ਪੰਜ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਭੈਣੀ ਮੀਆਂ ਖਾਨ ਦੇ ਅਧੀਨ ਪੈਂਦੇ ਪਿੰਡ ਕਿਸ਼ਨਪੁਰਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੀਐਸਐਫ ਜਵਾਨ ਦੀ ਪਤਨੀ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਦੇ ਲਈ ਗਈ ਸੀ। ਤੜਕਸਾਰ ਜੋ ਹੈ ਅਵਾਰਾ ਕੁੱਤਿਆਂ ਦੇ ਝੁੰਡ ਦੇ ਵੱਲੋਂ ਉਸ ਉੱਤੇ ਹਮਲਾ ਕਰ ਦਿੱਤਾ ਗਿਆ, ਨੋਚ-ਨੋਚ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਸ਼ਮਸ਼ਾਨ ਘਾਟ ਦੇ ਕੋਲ ਜਦੋਂ ਇਹ ਔਰਤ ਪਹੁੰਚਦੀ ਹੈ ਤਾਂ ਉਸ ਵੇਲੇ ਅਵਾਰਾ ਕੁੱਤਿਆਂ ਦੇ ਵੱਲੋਂ ਇਸ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੱਚੀ ਸਾਲਾ ਲੜਕੀ ਜਿਹੜੀ ਹੈ ਪਿੰਡ ਖੋਜਕੀਪੁਰ ਵਿਖੇ ਵਿਆਹੀ ਹੋਈ ਹੈ ਅਤੇ ਇਸ ਦਾ ਪਤੀ ਜੋ ਹੈ ਛੱਤੀਸਗੜ੍ਹ ਦੇ ਵਿੱਚ ਬੀਐਸਐਫ 'ਚ ਨੌਕਰੀ ਕਰਦਾ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਆਪਣੀ ਮਾਂ ਨੂੰ ਪੁਕਾਰ ਰਹੇ ਨੇ, ਪਰ ਹੁਣ ਉਹਨਾਂ ਦੀ ਮਾਂ ਕਦੇ ਵੀ ਵਾਪਿਸ ਨਹੀਂ ਆਏਗੀ, ਕਿਉਂਕਿ ਇਹ ਔਰਤ ਆਪਣੇ ਪਿੱਛੇ ਇੱਕ ਅੱਠ ਸਾਲ ਦਾ ਲੜਕਾ ਅਤੇ ਇੱਕ ਚਾਰ ਸਾਲ ਦਾ ਲੜਕਾ ਪਿੱਛੇ ਛੱਡ ਕੇ ਚਲੀ ਗਈ ਹੈ। ਤਾਂ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਅਵਾਰਾ ਤੇ ਖੁੰਕਾਰ ਕੁੱਤਿਆਂ ਦੇ ਉੱਤੇ ਜੋ ਹੈ ਨਕੇਲ ਕੱਸੀ ਜਾਵੇ, ਤਾਂ ਜੋ ਇਹ ਹੋਰ ਕਿਸੇ ਨੂੰ ਆਪਣਾ ਸ਼ਿਕਾਰ ਨਾ ਬਣਾ ਸਕਣ। ਇਸ ਤਰ੍ਹਾਂ ਦੀਆਂ ਖਬਰਾਂ ਅਕਸਰ ਹੀ ਚਰਚਾ ਦਾ ਵਿਸ਼ਾ ਬਣਦੀਆਂ ਨੇ ਕਿ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਘੁੰਮਦੇ ਹੋਏ ਅਵਾਰਾ ਕੁੱਤੇ ਜਿਹੜੇ ਹੈ ਲੋਕਾਂ ਦੇ ਲਈ ਕਾਲ ਬਣਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਫੌਜੀ ਜਵਾਨ ਦੀ ਪਤਨੀ ਜਿਹੜੀ ਕਿ ਪੇਕੇ ਘਰ ਰਹਿਣ ਦੇ ਲਈ ਗਈ ਸੀ, ਸਵੇਰੇ ਤੜਕਸਾਰ ਸੈਰ ਦੇ ਲਈ ਨਿਕਲਦੀ ਹੈ ਤਾਂ ਅਵਾਰਾ ਕੁੱਤਿਆਂ ਦੇ ਵੱਲੋਂ ਜੋ ਹੈ ਉਸ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਨੋਚ-ਨੋਚ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਦੋ ਮਾਸੂਮ ਬੱਚੇ ਆਪਣੀ ਮਾਂ ਨੂੰ ਪੁਕਾਰ ਰਹੇ ਨੇ ਕਿ ਮਾਂ ਆਵੇਗੀ, ਪਰ ਹੁਣ ਉਹਨਾਂ ਦੀ ਮਾਂ ਜਿਹੜੀ ਹੈ ਕਦੇ ਵੀ ਵਾਪਿਸ ਨਹੀਂ ਆਏਗੀ, ਕਿਉਂਕਿ ਅਵਾਰਾ ਕੁੱਤੇ ਜਿਹੜੇ ਹੈ ਕਾਲ ਬਣ ਕੇ ਉਸ ਦੇ ਸਾਹਮਣੇ ਆ ਗਏ ਤੇ ਇਸ ਔਰਤ ਨੂੰ ਨੋਚ-ਨੋਚ ਕੇ ਖਾ ਗਏ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ।